ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਲਮੋਚੜ ਕਲਾਂ ਵਿੱਚ ਲੱਗੇ ਧਰਨੇ ਦੇ ਦੌਰਾਨ ਜ਼ਿਲ੍ਹਾ ਕਾਂਗਰਸ ਕਮੇਟੀ ਪ੍ਰਧਾਨ ਅਤੇ ਮੌਜੂਦਾ ਫਾਜ਼ਿਲਕਾ ਦੇ ਕਾਂਗਰਸ ਦੇ ਵਿਧਾਇਕ ਦਵਿੰਦਰ ਸਿੰਘ ਘੁਬਾਇਆ ਪੁੱਜੇ, ਜਿੱਥੇ ਉਹਨਾਂ ਵੱਲੋਂ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ। ਉੱਥੇ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲ ਵੀ ਖੜ੍ਹੇ ਕੀਤੇ ਗਏ ਅਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਨੀਤੀਆਂ ਨੂੰ ਵੀ ਕਰੜੇ ਹੱਥੀਂ ਲੈਂਦੇ ਇਹ ਮੰਗ ਕੀਤੀ ਕਿ ਜਦ ਤੱਕ ਇਹਨਾਂ ਜ਼ਾਲਮ ਪੁਲਿਸ ਕਰਮਚਾਰੀਆਂ ਨੂੰ ਪਰਚਾ ਦਰਜ ਕਰਕੇ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਤਾਂ ਧਰਨਾ ਇਸੇ ਤਰ੍ਹਾਂ ਜਾਰੀ ਰਹੇਗਾ। ਅਤੇ ਉਹਨਾਂ ਕਿਹਾ ਕਿ ਜੇਕਰ ਪੁਲਿਸ ਨੇ ਹੋਰ ਤਸ਼ੱਦਦ ਕਰਨ ਦੀ ਕੋਸ਼ਿਸ਼ ਕੀਤੀ ਜਾਂ ਕਿਸੇ ਤਰ੍ਹਾਂ ਦਾ ਵੀ ਅਣਮਨੁੱਖੀ ਵਤੀਰਾ ਵਰਤਿਆ ਤਾਂ ਇਸ ਪਰਿਵਾਰ ਦੇ ਨਾਲ ਕਾਂਗਰਸ ਪਾਰਟੀ ਜਿੱਥੋਂ ਤੱਕ ਹੋ ਸਕਿਆ ਪੂਰਾ ਸੰਘਰਸ਼ ਕਰੇਗੀ ਅਤੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਘੁਬਾਇਆ ਪਰਿਵਾਰ ਅਤੇ ਕਾਂਗਰਸ ਸਾਰੀ ਦੀ ਸਾਰੀ ਖੜ੍ਹੀ ਹੈ। ਉਹਨਾਂ ਜ਼ਿਲ੍ਹੇ ਜ਼ਿਲ੍ਹਾ ਪੁਲਿਸ ਮੁਖੀ ਨੂੰ ਮੰਗ ਕੀਤੀ ਕਿ ਜਾਂਚ ਕਰਕੇ ਬਣਦੇ ਦੋਸ਼ੀਆਂ ਖਿਲਾਫ ਬਣਦੀ ਵਿਭਾਗੀਆ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਸਿਰਫ ਰੇਤਾ ਲੈ ਕੇ ਜਾਣਾ ਅਤੇ ਜਿਸ ਤਰ੍ਹਾਂ ਪਰਿਵਾਰ ਵਾਲਿਆਂ ਨੇ ਦੱਸਿਆ ਹੈ, ਉਹਨਾਂ ਕਿਹਾ ਕਿ ਪਰਿਵਾਰ ਵਾਲਿਆਂ ਦੇ ਕਹਿਣ ਅਨੁਸਾਰ ਜਿੰਦਾ ਜਾਗਦਾ ਵਿਅਕਤੀ ਪੁਲਿਸ ਵਾਲਿਆਂ ਕੋਲ ਖੜ੍ਹਾ ਸੀ ਅਤੇ ਬਾਅਦ ਵਿੱਚ ਉਸ ਦੀ ਲਾਸ਼ ਮਿਲੀ। ਇੱਥੋਂ ਪਤਾ ਲੱਗਦਾ ਹੈ ਪੁਲਿਸ ਤਸ਼ੱਦਦ ਕਰਦੀ ਹੈ ਅਤੇ ਪੰਜਾਬ ਵਿੱਚ ਪੁਲਿਸ ਦਾ ਰਾਜ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦਕਿ ਲੋਕ ਮਰ ਰਹੇ ਹਨ ਅਤੇ ਰਾਜ ਵਿੱਚ ਨਸ਼ੇ ਦਾ ਕਾਰੋਬਾਰ ਵੱਧ ਫੁੱਲ ਰਿਹਾ ਹੈ ਅਤੇ ਹੜ੍ਹ ਨਾਲ ਲੋਕ ਮਰ ਰਹੇ ਹਨ। ਜਿੱਥੇ ਸਰਕਾਰ ਇੱਕ ਵਾਸਤੇ ਜਿਸ ਕਾ ਖੇਤ ਉਸਕੀ ਰੇਤ ਨੀਤੀ ਅਪਣਾ ਰਹੀ ਹੈ, ਉੱਥੇ ਰੇਤ ਚੱਕਣ ਵਾਲਿਆਂ ਨੂੰ ਪੁਲਿਸ ਮਾਰ ਰਹੀ ਹੈ। ਇਹ ਵੱਡਾ ਸਵਾਲੀਆ ਨਿਸ਼ਾਨ ਹੈ। ਇਸ ਮੌਕੇ ਉਹਨਾਂ ਜ਼ਿਲ੍ਹਾ ਪੁਲਿਸ ਮੁਖੀ ਨੂੰ ਵੀ ਬੇਨਤੀ ਕਰਦੇ ਕਿਹਾ ਕਿ ਜਲਦੀ ਤੋਂ ਜਲਦੀ ਜਾਂਚ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਇੱਥੇ ਬੋਲਦੇ ਹੋਏ ਫਾਜ਼ਿਲਕਾ ਦੇ ਸਾਬਕਾ ਵਿਧਾਇਕ ਅਤੇ ਜ਼ਿਲ੍ਹਾ ਕਾਂਗਰਸ ਫਾਜ਼ਿਲਕਾ ਦੇ ਪ੍ਰਧਾਨ ਸਰਦਾਰ ਦਵਿੰਦਰ ਘੁਬਾਇਆ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਅੱਜ ਅਸੀਂ ਪਿੰਡ ਲਮੋਚੜ, ਜੋ ਕਿ ਜਲਾਲਾਬਾਦ ਹਲਕੇ 'ਚ ਪੈਂਦਾ ਹੈ, ਉੱਥੇ ਧਰਨਾ ਲੱਗਿਆ ਹੈ। ਬਹੁਤ ਮੰਦਭਾਗੀ ਘਟਨਾ ਹੋਈ ਹੈ ਕਿ ਜਿਹੜਾ ਪੁਲਿਸ ਵੱਲੋਂ ਰਾਤ ਜਿਹੜਾ ਇੱਕ ਗਰੀਬ ਘਰ ਦਾ ਬੱਚਾ ਸੀ, ਵੀਹ ਸਾਲ ਪੱਚੀ ਸਾਲ ਉਹਦੀ ਉਮਰ ਸੀ, ਉਹ ਰੇਤਾ ਲਿਆ ਕੇ ਆਪਦਾ ਘਰ ਡਿੱਗ ਗਿਆ ਸੀ। ਪਿੱਛੇ ਬਾਰਿਸ਼ਾਂ ਕਾਰਨ ਖੇਤ 'ਚੋਂ ਰੇਤਾ ਲਿਆ ਰਿਹਾ ਸੀ ਔਰ ਪੁਲਿਸ ਨੇ ਫੜਿਆ ਔਰ ਫੜ ਕੇ ਚੌਂਕੀ ਲੈ ਗਏ। ਪਹਿਲਾਂ ਦਸ ਹਜ਼ਾਰ ਰੁਪਈਆ ਮੰਗਦੇ ਰਹੇ। ਦਸ ਹਜ਼ਾਰ ਰੁਪਈਆ, ਉਹ ਗਰੀਬ ਬੰਦਾ ਸੀ, ਪਹਿਲਾਂ ਹੀ ਰਾਤ ਨੂੰ ਲਿਆ ਰਿਹਾ ਸੀ ਰੇਤਾ ਤੇ ਗਰੀਬ ਬੰਦਾ ਸੀ, ਦਸ ਹਜ਼ਾਰ ਉਹਦੇ ਕੋਲ ਹੈ ਨਹੀਂ ਸੀ। ਪੁਲਿਸ ਨੇ, ਜੋ ਇਹਨਾਂ ਦਾ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਪੁਲਿਸ ਨੇ ਉੱਥੇ ਫੜਿਆ ਹੋਇਆ ਸੀ ਬੰਦਾ ਔਰ ਬਾਅਦ ਵਿੱਚ ਬਰਾਮਦ ਉਹਦੀ ਲਾਸ਼ ਉੱਥੋਂ ਹੋਈ ਇੱਕ ਸੜਕ ਦੇ ਕਿਨਾਰੇ। ਇਹ ਪੁਲਿਸ ਹੀ ਦੱਸ ਸਕਦੀ ਹੈ ਕਿ ਪੁਲਿਸ ਨੇ ਕੁੱਟ ਕੇ ਉਸ ਬੰਦੇ ਨੂੰ ਮਾਰਿਆ ਕਿ ਕਿਹਨੇ ਮਾਰਿਆ। ਇਹ ਇਹਦੀ ਜਿਹੜੀ ਇਨਕੁਆਇਰੀ ਹੋਣੀ ਚਾਹੀਦੀ ਹੈ। ਇੱਕ ਪਾਸੇ ਤਾਂ ਭਗਵੰਤ ਸਿੰਘ ਮਾਨ ਕਹਿੰਦਾ ਕਿ ਜਿਹੜਾ ਫ੍ਰੀ ਰੇਤਾ ਲੋਕ ਲੈ ਕੇ ਜਾਣ, ਜੇ ਰੇਤਾ ਲੈ ਕੇ ਜਾ ਰਿਹਾ ਹੈ ਤਾਂ ਉਹਨੂੰ ਪੁਲਿਸ ਕੁੱਟ-ਕੁੱਟ ਕੇ ਮਾਰੂਗੀ, ਤਾਂ ਇਹ ਮੈਂ ਸਮਝਦਾ ਕਿਸੇ ਕਿਤੇ ਕੋਈ ਨਿਆਂ ਵਾਲੀ ਗੱਲ ਨਹੀਂ ਹੈਗੀ ਔਰ ਇਹਦੇ ਤੇ ਖਿਲਾਫ ਕਾਰਵਾਈ ਹੋਣੀ ਚਾਹੀਦੀ, ਚਾਹੇ ਉਹ ਪੁਲਿਸ ਵਾਲਾ ਹੈ, ਚਾਹੇ ਉਹ ਥਾਣੇਦਾਰ ਹੈ, ਚਾਹੇ ਕੋਈ ਵੀ ਹੈ। ਉਹਦੇ ਤੇ ਜਿਹੜਾ ਪਰਚਾ ਦੇ ਕੇ ਉਹ ਅੰਦਰ ਹੋਣੇ ਉਹ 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 ਅੰਦਰ ਹੋਣੇ ਚਾਹੀਦੇ ਹੈ। ਔਰ ਇੱਕ ਇੱਕ ਪਾਸੇ ਤਾਂ ਪੰਜਾਬ ਦੇ ਵਿੱਚ ਨਸ਼ਾ ਥਾਂ ਥਾਂ ਵਿਕੀ ਜਾਂਦਾ ਹੈ, ਨੌਜਵਾਨ ਮਰ ਰਹੇ ਹੈ ਔਰ ਇੱਕ ਰੇਤੇ ਦੇ ਪਿੱਛੇ ਕਮਾਲ ਹੋ ਗਈ, ਪੁਲਿਸ ਨੇ ਇੱਕ ਬੰਦਾ ਜਿਹੜਾ ਉਹ ਇੱਥੋਂ ਦਾ ਮੁੰਡਾ, ਨੌਜਵਾਨ ਮੁੰਡਾ ਜਿਹੜਾ ਪੁਲਿਸ ਨੇ ਕੁੱਟ-ਕੁੱਟ ਕੇ ਮਾਰਤਾ। ਸੋ ਮੈਂ ਜ਼ਿਲ੍ਹਾ ਪੁਲਿਸ ਮੁਖੀ ਨੂੰ ਵੀ ਬੇਨਤੀ ਕਰਦਾ ਕਿ ਇਹਦੀ ਇਨਕੁਆਇਰੀ ਕਰਾ ਕੇ ਔਰ ਸਖਤੀ ਦੇ ਨਾਲ ਇਹ ਜਿਹੜਾ ਪਰਚਾ ਦੇਣਾ ਚਾਹੀਦਾ ਹੈ ਔਰ ਜਿਹੜੇ ਜਿਹੜੇ ਵੀ ਬੰਦੇ ਨੇ ਇਹ ਕੰਮ ਕੀਤਾ, ਉਸ ਮੁੰਡੇ ਨੂੰ ਕੁੱਟਿਆ, ਗਰੀਬ ਘਰ ਦਾ, ਵੀਹ ਤੋਂ ਪੱਚੀ ਸਾਲ ਉਹਦੀ ਉਮਰ ਹੈ, ਹਜੇ ਉਹ ਵਿਆਹਿਆ ਵੀ ਨਹੀਂ ਔਰ ਉਹਦੀਆਂ ਭੈਣਾਂ ਮਾਵਾਂ ਚੀਕਾਂ ਮਾਰ ਮਾਰ ਰੋਈ ਜਾਂਦੀਆਂ। ਸਿਰਫ ਇੱਕ ਰੇਤੇ ਦੇ ਪਿੱਛੇ ਪੁਲਿਸ ਨੇ ਜਿਹੜਾ ਮੁੰਡਾ ਜਿਹੜਾ ਉਹ ਮਾਰਤਾ, ਇਹ ਕਾਰਵਾਈ ਹੋਣੀ ਚਾਹੀਦੀ ਹੈ। ਜੇ ਨਹੀਂ ਕਰਨਗੇ ਤਾਂ ਅਸੀਂ ਕਾਂਗਰਸ ਪਾਰਟੀ ਹੋਰ ਪ੍ਰਦਰਸ਼ਨ ਕਰੇਗੀ। ਅਸੀਂ ਕਾਂਗਰਸ ਪਾਰਟੀ ਵੱਲੋਂ, ਘੁਬਾਇਆ ਪਰਿਵਾਰ ਵੱਲੋਂ ਇਸ ਪਰਿਵਾਰ ਦੇ ਨਾਲ ਖੜੇ ਹਾਂ। ਜਿੱਥੇ ਵੀ ਸਾਨੂੰ ਜਾਣਾ ਪਿਆ ਅਸੀਂ ਜਾਵਾਂਗੇ। ਔਰ ਮੈਂ ਭਗਵੰਤ ਸਿੰਘ ਮਾਨ ਨੂੰ ਵੀ ਕਹਿਣਾ ਕਿ ਇਹ ਜਿਹੜੇ ਇਦਾਂ ਦੇ ਸ਼ਰਾਰਤੀ ਅਨਸਰ ਨੇ ਜਾਂ ਲੋਕ ਨੇ, ਚਾਹੇ ਉਹਨਾਂ ਦੀ ਪਾਰਟੀ ਦੇ ਨੇ, ਉਹਨਾਂ ਦੇ ਖਿਲਾਫ ਸਖਤੀ ਵਰਤਣ ਔਰ ਕਾਰਵਾਈ ਜਿਹੜੀ ਉਹ ਕਰਨ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।